ਸ਼੍ਰੋਮਣੀ akalidal ਦਾ ਬਾਗੀ ਧੜਾ ਇਸ ਗੱਲ ਦਾ ਦਾਅਵਾ ਕਰਦਾ ਨਜ਼ਰ ਆ ਰਿਹਾ ਹੈ ਕਿ ਵਿਦੇਸ਼ਾਂ ਦੇ ਵਿੱਚ ਇੱਕ ਅਹਿਮ ਮੀਟਿੰਗ ਹੋਈ ਹੈ ਗੁਪਤ ਤਰੀਕੇ ਨਾਲ। ਇਹ ਸਾਰੀ ਖਬਰ ਕੀ ਹੈ? ਦਰਅਸਲ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਗਿਆ ਸੀ, 15 ਦਿਨਾਂ ਦਾ ਸਮਾਂ ਦਿੱਤਾ ਗਿਆ ਸੀ ਔਰ ਉਹ ਸਮਾਂ 30 ਜੁਲਾਈ ਨੂੰ ਖਤਮ ਹੋ ਜਾਵੇਗਾ। ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਸੁਖਬੀਰ ਸਿੰਘ ਬਾਦਲ ਨੇ ਪੇਸ਼ ਹੋਣਾ ਸੀ, ਪਰ ਇਸ ਦੇ ਬਾਵਜੂਦ ਸੂਤਰਾਂ ਮੁਤਾਬਕ ਇੱਕ ਇਹੋ ਜਿਹੀ ਖਬਰ ਸਰਕੂਲੇਟ ਹੋ ਰਹੀ ਹੈ ਜਿਹਨੂੰ ਲੈ ਕੇ ਅਚਾਨਕ ਵਿਵਾਦ ਖੜਾ ਹੋ ਗਿਆ। ਸੂਤਰਾਂ ਮੁਤਾਬਕ ਬਾਗੀ ਧੜੇ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ ਕਿ ਉਮੀਦ ਹੈ, ਇਦਾਂ ਹੋ ਸਕਦਾ ਹੈ ਕਿ ਸੁਖਬੀਰ ਸਿੰਘ ਬਾਦਲ ਵਿਦੇਸ਼ੀ ਧਰਤੀ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਮਿਲੇ ਨੇ। ਇੰਗਲੈਂਡ ਦੀ ਧਰਤੀ ਦਾ ਜ਼ਿਕਰ ਕੀਤਾ ਜਾ ਰਿਹਾ ਹੈ। ਇੰਗਲੈਂਡ ਵਿੱਚ ਹੀ ਜਥੇਦਾਰ ਗਿਆਨੀ ਰਘਬੀਰ ਸਿੰਘ ਅਤੇ ਇੰਗਲੈਂਡ ਵਿੱਚ ਹੀ ਸੁਖਬੀਰ ਸਿੰਘ ਬਾਦਲ, ਔਰ ਦੋਵੇਂ ਜਾਣੇ ਸੂਤਰਾਂ ਮੁਤਾਬਕ ਉੱਥੇ ਮਿਲੇ ਨੇ, ਉੱਥੇ ਕੋਈ ਗੁਪਤ ਮੀਟਿੰਗ ਹੋਈ ਹੈ। ਕਹਿਣ ਵਾਲੇ ਤਾਂ ਇਹ ਵੀ ਕਹਿ ਰਹੇ ਹੈ ਕਿ ਲਿਮੋਜ਼ਿਨ ਗੱਡੀ ਦਾ ਇਸਤੇਮਾਲ ਕੀਤਾ ਗਿਆ। ਕਹਿਣ ਵਾਲੇ ਇਹ ਵੀ ਕਹਿ ਰਹੇ ਹੈ ਕਿ ਗੱਡੀ ਦੇ ਵਿੱਚ ਮੁਲਾਕਾਤ ਹੋਈ ਹੈ ਔਰ ਗੱਡੀ ਦੇ ਵਿੱਚ ਗੁਪਤ ਤਰੀਕੇ ਦੇ ਨਾਲ ਕੁਝ ਗੱਲਾਂ ਕੀਤੀਆਂ ਗਈਆਂ। ਹੁਣ ਜੇ ਇਹ ਸੱਚ ਹੈ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਇੱਕ ਮਾਣਯੋਗ ਸ਼ਖਸੀਅਤ ਹੈ, ਇੱਕ ਇਹੋ ਜਿਹੀ ਸ਼ਖਸੀਅਤ ਹੈ ਜਿਸ ਦਾ ਰੁਤਬਾ ਸਿੱਖ ਮਰਿਆਦਾ ਦੇ ਅਨੁਸਾਰ ਬਹੁਤ ਉੱਚਾ ਹੈ। ਉੱਥੇ ਹੀ ਸ਼੍ਰੋਮਣੀ akalidal ਦੇ ਪ੍ਰਧਾਨ, ਇਹ ਵੀ ਕੁਰਸੀ ਆਪਣੇ ਆਪ ਦੇ ਵਿੱਚ ਇੱਕ ਰਸੂਖ ਅਖਤਿਆਰ ਕਰਦੀ ਹੈ। ਇਹੋ ਜਿਹੀ ਸਥਿਤੀ ਦੇ ਵਿੱਚ ਜਦੋਂ ਇਹ ਦੋ ਮਿਲਦੇ ਨੇ ਔਰ ਉਹ ਵੀ ਇਸ ਸਟੇਜ ਦੇ ਉੱਤੇ ਜਿੱਥੇ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਉੱਤੇ ਵੱਡੇ ਇਲਜ਼ਾਮ ਨੇ ਔਰ ਉਹਨਾਂ ਨੂੰ ਤਲਬ ਕੀਤਾ ਗਿਆ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ, ਪੰਜ ਤਖਤਾਂ ਦੇ ਜਥੇਦਾਰਾਂ ਦੇ ਸਾਹਮਣੇ, ਉੱਥੇ ਜੇ ਇਹ ਸਿਚੁਏਸ਼ਨ ਸੱਚ ਹੈ, ਜੇ ਇਹ ਕਿਆਸ ਰਾਈਆਂ ਸੱਚ ਹੈ, ਤਾਂ ਕਿਤੇ ਨਾ ਕਿਤੇ ਸਵਾਲ ਖੜਦੇ ਨੇ ਕਿ ਆਖਿਰਕਾਰ ਇਹ ਗੁਪਤ ਮੀਟਿੰਗ ਰੱਖੀ ਕਿਉਂ ਗਈ ਹੈ, ਕਿਉਂ ਇਹ ਗੁਪਤ ਮੀਟਿੰਗ ਕੀਤੀ ਗਈ ਹੈ। ਹਾਲਾਂਕਿ ਜ਼ਰੂਰ ਇਸ ਗੱਲ ਦੀ ਕੋਈ ਪ੍ਰਮਾਣਿਕਤਾ ਨਹੀਂ ਦਿੱਤੀ ਜਾ ਸਕਦੀ, ਕਿਉਂਕਿ ਜੇ ਬਾਗੀ ਧੜੇ ਦੀ ਗੱਲ ਕਰੀਏ ਤਾਂ ਸੂਤਰਾਂ ਮੁਤਾਬਕ ਬਾਗੀ ਧੜਾ ਵੀ ਅਜੇ ਇਸ ਗੱਲ ਦੀ ਕੋਈ ਪੂਰੀ ਪ੍ਰਮਾਣਿਕਤਾ ਨਹੀਂ ਦੇ ਰਿਹਾ। ਬਾਗੀ ਧੜਾ ਅਜੇ ਵੀ ਇਹ ਕਹਿ ਰਿਹਾ ਹੈ ਕਿ ਅਜੇ ਵੀ ਇੱਕ ਅੱਧਾ ਦਿਨ ਲੱਗੇਗਾ ਇਸ ਗੱਲ ਨੂੰ ਪੂਰਾ ਪ੍ਰਮਾਣ ਦੇਣ ਵਾਸਤੇ। ਪਰ ਜੇ ਇਸ ਗੱਲ ਦੀ ਡੂੰਘਾਈ ਦੇ ਉੱਤੇ ਨਜ਼ਰ ਪਾਈਏ ਤਾਂ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਗਿਆ, ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋਣ ਲਈ ਗੱਲ ਕਹੀ ਗਈ ਹੈ। ਬਾਗੀ ਧੜੇ ਨੇ ਚਿੱਠੀ ਲਿਖੀ ਸੀ, ਚਿੱਠੀ ਲਿਖ ਕੇ ਤੇ ਵਿੱਚ 4 ਨੁਕਤੇ ਪੇਸ਼ ਕੀਤੇ ਸੀ। ਇਸ ਦੇ ਬਾਵਜੂਦ ਜੇ ਸੁਖਬੀਰ ਸਿੰਘ ਬਾਦਲ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਪੇਸ਼ੀ ਤੋਂ ਪਹਿਲਾਂ ਮਿਲਦੇ ਨੇ ਤਾਂ ਜ਼ਰੂਰ ਕਿਤੇ ਨਾ ਕਿਤੇ ਘਪਲਾ ਹੋਣ ਦੇ ਸਵਾਲ ਖੜਦੇ ਨੇ, ਕਿਤੇ ਨਾ ਕਿਤੇ ਮਿਊਚੁਅਲ ਅੰਡਰਸਟੈਂਡਿੰਗ ਦੇ ਸਵਾਲ ਖੜਦੇ ਨੇ, ਕਿਤੇ ਵਿੱਚ ਵਾਲਾ ਰਾਹ ਤਾਂ ਨਹੀਂ ਕੱਢਦੇ ਪਏ ਸੁਖਬੀਰ ਬਾਦਲ ਕੋਈ ਇਹੋ ਜਿਹਾ ਰਾਹ ਜਿਹੜਾ ਉਹਨਾਂ ਨੂੰ ਬਚਾ ਲਵੇ। ਖੈਰ, ਇਹ ਸਾਰੇ ਸਵਾਲ, ਇਹ ਸਾਰੇ ਬਿਆਨ ਉਦੋਂ ਵਾਜਬ ਹੋਣਗੇ ਜਦੋਂ ਇਸ ਗੱਲ ਦੀ ਪ੍ਰਮਾਣਿਕਤਾ ਮਿਲ ਜਾਵੇ ਕਿ ਇਹ ਮੁਲਾਕਾਤ ਵਿਦੇਸ਼ ਦੀ ਧਰਤੀ ਦੇ ਉੱਤੇ ਹੋਈ ਹੈ। ਹੁਣ ਸੂਤਰਾਂ ਮੁਤਾਬਕ ਕੁਝ ਹੋਰ ਡਿਟੇਲਸ ਸਾਹਮਣੇ ਆਈਆਂ ਨੇ। ਉਹਨਾਂ ਡਿਟੇਲਸ ਦੇ ਅਕੋਰਡਿੰਗ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਇੰਗਲੈਂਡ ਦੀ ਧਰਤੀ ਤੇ ਤਾਂ ਮਿਲੇ ਨੇ, ਪਰ ਜਥੇਦਾਰ ਗਿਆਨੀ ਰਘਬੀਰ ਸਿੰਘ ਸੂਤਰਾਂ ਮੁਤਾਬਕ ਅਫਗਾਨੀ ਸਿੰਘਾਂ ਦੇ ਘਰ ਉਸ ਵੇਲੇ ਮੌਜੂਦ ਸਨ ਔਰ ਉਸ ਤੋਂ ਬਾਅਦ ਉਹ ਸੁਖਬੀਰ ਸਿੰਘ ਬਾਦਲ ਨੂੰ ਮਿਲੇ ਨੇ। ਸੂਤਰਾਂ ਮੁਤਾਬਕ ਹੈ, ਕਿਸੇ ਗੱਲ ਦਾ ਕੋਈ ਪ੍ਰਮਾਣ ਨਹੀਂ ਦਿੱਤਾ ਜਾ ਸਕਦਾ। oneindiapunjabi ਬੇਸ਼ੱਕ ਇਸ ਗੱਲ ਦਾ ਕੋਈ ਪ੍ਰਮਾਣ ਨਹੀਂ ਦਿੰਦਾ ਜਦ ਤੱਕ ਅਫੀਸ਼ੀਅਲ ਲੈਵਲ ਦੇ ਉੱਤੇ ਇਸ ਗੱਲ ਨੂੰ ਕੋਈ ਪ੍ਰਮਾਣਿਕਤਾ ਨਹੀਂ ਮਿਲਦੀ। ਖੈਰ, ਇਸੇ ਬਾਵਜੂਦ ਸੁਖਬੀਰ ਸਿੰਘ ਬਾਦਲ ਦੇ ਨਾਲ ਮੁਲਾਕਾਤ ਦੇ ਚਰਚੇ ਜਿਹੜੇ ਨੇ ਉਹ ਚੱਲਦੇ ਪਏ ਨੇ। ਗਿਆਨੀ ਰਘਬੀਰ ਸਿੰਘ ਜਿਹੜੇ ਜਥੇਦਾਰ ਅਕਾਲ ਤਖਤ ਨੇ। ਹੁਣ ਜੇ ਇਹੋ ਜਿਹੀ ਸਟੇਟ ਦੇ ਵਿੱਚ ਇਹ ਮੀਟਿੰਗ ਹੋਈ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਸਜ਼ਾ ਸੁਣਾਈ ਜਾਵੇਗੀ ਜਾਂ ਸੇਵਾ ਸੁਣਾਈ ਜਾਵੇਗੀ, ਉਦੋਂ ਵੀ ਫਿਰ ਹੇਰ ਬਦਲ ਹੋ ਸਕਦਾ ਆ। ਤਾਂ ਬਾਗੀ ਧੜਾ ਇਸ ਗੱਲ ਦੀ ਸ਼ਸ਼ੋਪੰਜ ਵਿੱਚ ਹੈ ਕਿ ਜੇ ਇਦਾਂ ਹੋਇਆ ਤਾਂ ਜਿਹੜਾ ਨਿਆਂ ਹੋਣਾ ਸੀਗਾ ਉਹ ਨਿਆਂ ਵਿੱਚ ਹੀ ਰਹਿ ਜਾਊਗਾ, ਜਸਟਿਸ ਜਿਹੜਾ ਹੈ ਉਹ ਅਮਲ ਦੇ ਵਿੱਚ ਨਹੀਂ ਆ ਸਕੇਗਾ। ਜ਼ਾਹਿਰ ਜਿਹੀ ਗੱਲ ਹੈ, ਜਦੋਂ ਇੱਕ ਕਲਪਰੇਟ ਕਾਨੂੰਨ ਦੇ ਰਖਵਾਲਿਆਂ ਨੂੰ ਜਾ ਕੇ ਮਿਲੇਗਾ, ਗੁਪਤ ਮੀਟਿੰਗਾਂ ਕਰੇਗਾ, ਵਿੱਚ ਵਾਲਾ ਰਾਹ ਕੱਢੇਗਾ, ਤੇ ਜਸਟਿਸ ਕਿੱਥੋਂ ਮਿਲ ਸਕਦਾ ਆ? ਹੁਣ ਇਹੋ ਜਿਹੀ ਸਿਚੁਏਸ਼ਨ ਵਿੱਚ ਹੀ ਸੁਖਬੀਰ ਸਿੰਘ ਬਾਦਲ ਫਸੇ ਹੋਏ ਨੇ। ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹਨਾਂ ਦੇ ਉੱਤੇ ਵੱਡੇ ਇਲਜ਼ਾਮ ਨੇ। ਹੁਣ ਇੱਕ ਹੋਰ ਇਲਜ਼ਾਮ ਲੱਗਦਾ ਪਿਆ, ਇੱਕ ਹੋਰ ਨੈਰੇਟਿਵ ਘੜਿਆ ਜਾ ਰਿਹਾ ਜਿਸ ਆਧਾਰ ਦੇ ਉੱਤੇ ਕਿਹਾ ਜਾ ਰਿਹਾ ਕਿ ਇਹ ਮੁਲਾਕਾਤ ਹੋਈ ਹੈ। ਹੁਣ ਜੇ ਇਹ ਮੁਲਾਕਾਤ ਹੋਈ ਹੈ ਤਾਂ ਇਸ ਦੇ ਰਿਜ਼ਲਟਸ ਜਿਹੜੇ ਨੇ ਉਹ ਅੱਗੇ, ਇਸ ਦੇ ਨਤੀਜੇ ਜਿਹੜੇ ਨੇ ਉਹ ਅੱਗੇ ਉਹ ਘਾਤਕ ਹੋ ਸਕਦੇ ਨੇ, ਬਾਗੀ ਧੜੇ ਦਾ ਇਹ ਮੰਨਣਾ ਹੈ। ਖੈਰ, ਆਉਂਦਾ ਸਮਾਂ ਕੀ ਲੈ ਕੇ ਆਵੇਗਾ ਇਹ ਵਕਤ ਦੱਸੇਗਾ। ਇਸ ਮਾਮਲੇ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਕਿ ਇਹ ਇਸ ਗੱਲ ਨੂੰ ਪ੍ਰਮਾਣਿਕਤਾ ਦਿੱਤੀ ਜਾ ਸਕਦੀ ਹੈ ਕਿ ਨਹੀਂ, ਇਹ ਆਉਂਦੇ ਵਕਤ ਨੂੰ ਕਲੀਅਰ ਹੋ ਹੀ ਜਾਵੇਗਾ। ਜੋ ਵੀ ਹੋਏਗਾ ਤੁਹਾਨੂੰ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।
Subscribe to One India channel and never miss an update.